ਲੇਕਿਨ ਬੁਲਾਰਿਆਂ ਦੇ ਤੌਰ ਤੇ ਬਾਬਾ ਮਨਮੋਹਨ ਸਿੰਘ ਜੀ ਵਾਰਿਸ ਸਾਹਿਬ ਵਾਲੇ ਬੋਲਣਗੇ, ਕਿਉਂਕਿ ਸਾਡੀ ਮਜਬੂਰੀ, ਅਸੀਂ ਚਾਹੁੰਦੇ ਹਾਂ ਸਮਾਂ ਖੁੱਲ੍ਹਾ ਦੇ ਸਕੀਏ, ਪਰ ਬਹੁਤ ਵੱਡੀਆਂ ਜਥੇਬੰਦੀਆਂ ਦਾ ਮੰਚ ਹੈ, ਸਾਰੇ ਪੰਜਾਬ ਹਰਿਆਣੇ ਦਾ ਸਮਾਂ ਦੇਣ ਦਾ ਯਤਨ ਕਰ ਰਹੇ ਹਾਂ। ਸਮੇਂ ਦੀ ਲਿਮਟ ਕਰਕੇ ਸਾਡਾ ਮਨ ਨਹੀਂ ਕਰਦਾ ਕਿ ਸਮਾਂ ਥੋੜ੍ਹਾ ਲਈਏ, ਪਰ ਮਾਫੀ ਚਾਹੁੰਦੇ ਹਾਂ।
ਸਤਿਕਾਰਯੋਗ ਪੰਜਾਬ ਤੇ ਹੋਰ ਸਟੇਟਾਂ ਤੋਂ ਆਏ ਹੋਏ ਸਮੁੱਚੇ ਕਿਸਾਨ ਵੀਰ, ਸਮੁੱਚੀ ਸਾਧ ਸੰਗਤ, ਗੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕੀ ਫਤਿਹ। ਭਾਈ ਗੁਰਦਾਸ ਜੀ ਨੇ ਅੱਜ ਤੋਂ ਚਾਰ ਸੌ ਸਾਲ ਪਹਿਲਾਂ ਇੱਕ ਸ਼ਬਦ ਆਖਿਆ ਸੀ, ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗਾਇਨ ਬੈਠੇ ਸੁੱਤੇ, ਚੱਕ ਮਹਿੰਦਾ ਪਾਇਨ ਕਹੋ ਰਤ ਪਿੱਤ ਕੁੱਤਿਓ ਚਟ ਜਾਹੋ। ਇਹ ਜਿਹੜੀ ਗੱਲ ਉਸ ਸਮੇਂ ਦੀ ਅੱਜ ਦੀ ਸਰਕਾਰ ਪੂਰੀ ਢੁਕਦੀ ਹੈ। ਸੋ ਦਾਸ ਬਹੁਤਾ ਸਮਾਂ ਨਹੀਂ ਲਾਏਗਾ। ਬਹੁਤ ਹੀ ਸਤਿਕਾਰਯੋਗ ਸੇਵਾ ਰਤਨ, ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਇਕਾਨਵੇਂ ਕਰੋੜੀ ਮੁਖੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ, ਉਹਨਾਂ ਵੱਲੋਂ ਕਈ ਦਿਨਾਂ ਤੋਂ ਬਹੁਤ ਸਾਰੀਆਂ ਫੌਜਾਂ, ਨਿਹੰਗ ਸਿੰਘ ਫੌਜਾਂ ਰਸਤਾ ਬਾਤਾਂ ਲੈ ਕੇ ਪਹੁੰਚੇ ਹੋਏ ਨੇ, ਉਹਨਾਂ ਦੀ ਵੀ ਹਾਜ਼ਰੀ ਆਪਾਂ ਲਾਉਣੀ ਹੈ। ਆਓ, ਜਿਹੜੀ ਸਿੱਖ ਕੌਮ ਹੈ ਉਹਦੀ ਬਾਤ ਮੈਂ ਇੱਕ ਦੋ ਗੱਲਾਂ ਕਰਕੇ ਤੇ ਮੈਂ ਸਮਾਪਤੀ ਕਰਾਂਗਾ। ਇੱਕ ਵਾਰੀ ਭਾਰਤ ਵਰਸ਼ ਦੀਆਂ ਸਾਰੀਆਂ ਕੌਮਾਂ ਦਾ ਇਕੱਠ ਹੋਇਆ ਤੇ ਆਪੋ ਆਪਣੀ ਕੌਮ ਦੀ ਖੂਬੀ ਬਿਆਨ ਕਰੋ ਜੀ। ਸਾਰਿਆਂ ਨੇ, ਕਿਸੇ ਨੇ ਕੋਈ, ਕਿਸੇ ਨੇ ਕੋਈ, ਕਿਸੇ ਨੇ ਕੋਈ। ਜਦੋਂ ਵਾਰੀ ਆਈ ਮਰਹੱਟਿਆਂ ਦੀ, ਉਹ ਕਹਿਣ ਲੱਗੇ ਸਾਡੇ ਨਾਂ ਦੀ ਵਿਆਖਿਆ ਕਰ ਲਓ, ਤੁਹਾਨੂੰ ਪਤਾ ਲੱਗ ਜਾਏਗਾ ਤੁਹਾਡੇ ਨਾਂ ਦੀ ਵਿਆਖਿਆ ਕੀ ਹੈ। ਕਹਿਣ ਲੱਗੇ ਸਾਨੂੰ ਕਹਿੰਦੇ ਮਰ ਹਟੇ, ਅਸੀਂ ਮਰ ਕੇ ਹੀ ਪਿੱਛੇ ਹਟਦੇ ਹਾਂ, ਉੱਦਾਂ ਅਸੀਂ ਪਿੱਛੇ ਨਹੀਂ ਹਟਦੇ। ਤੇ ਤਾਲੀਆਂ ਵੱਜ ਗਈਆਂ, ਕਹਿ ਦਿੱਤਾ ਵੀ ਇਦੋਂ ਗਾਂਹ ਕੁਝ ਨਹੀਂ ਹੋ ਸਕਦਾ। ਤੇ ਤੁਹਾਡਾ ਭਰਾ ਕੋਈ ਕੋਲ ਬੈਠਾ ਸੀ, ਕਹਿੰਦਾ ਸਾਡੀ ਵੀ ਤਾਂ ਸੁਣੋ। ਕਹਿੰਦੇ ਤੁਹਾਡੀ ਕੀ ਸੁਣੀ, ਇਦੋਂ ਗਾਂਹ ਕੀ ਹੋ ਸਕਦਾ? ਤੇ ਤੁਹਾਡਾ ਭਰਾ ਕਹਿਣ ਲੱਗਾ ਇਹ ਤਾਂ ਮਰ ਕੇ ਹਟਦੇ ਨੇ, ਅਸੀਂ ਮਰ ਕੇ ਹੀ ਸ਼ੁਰੂ ਹੁੰਦੇ ਆ। ਉਹ ਕਹਿੰਦਾ ਅਸੀਂ ਤਾਂ ਮਰ ਕੇ ਸ਼ੁਰੂ ਹੁੰਦੇ, ਸਾਡੀ ਜਿਹੜੀ ਐਂਟਰੀ ਹੈ ਨਾ, ਸਾਡਾ ਦਾਖਲਾ ਗੁਰੂ ਨਾਨਕ ਦੇਵ ਜੀ ਨੇ ਕੀਤਾ। ਪਹਿਲਾਂ ਆਖਿਆ ਸੀ ਜੋ ਤੋ ਪ੍ਰੇਮ ਖੇਲਣ ਕਾ ਚਾਅ, ਸਿਰ ਧੜ ਤਲੀ ਇਤ ਮਾਰਗ ਪਾਰ ਧਰੀਜੈ ਸਿਰ ਦੀਜੈ।
ਇਸ ਕਰਕੇ ਸਰਕਾਰਾਂ ਨੂੰ ਦੱਸਣਾ ਚਾਹੁੰਦਾ ਕਿ ਇਹ ਜੋ ਮਰਦ ਅਗੰਮੜੇ ਦੀ ਫੌਜ ਹੈ, ਇਹ ਕਦੇ ਵੀ ਤੁਹਾਡੇ ਤੋਂ ਡਰੇਗੀ ਨਹੀਂ, ਝੁਕੇਗੀ ਨਹੀਂ। ਪਰ ਨਾਲ ਮੈਂ ਇੱਕ ਬੇਨਤੀ ਕਰਾਂ, ਜਿਵੇਂ ਭਾਈ ਪਰਮਜੀਤ ਸਿੰਘ ਕਰਕੇ ਗਏ ਨੇ, ਅੱਗੇ ਵੀ ਮੈਂ ਜਦੋਂ ਇਹ ਮੋਰਚਾ ਸ਼ੁਰੂ ਹੋਇਆ ਉਦੋਂ ਵੀ ਬੇਨਤੀ ਕੀਤੀ ਸੀ ਕਿ ਜੇ ਸਾਨੂੰ ਨੁਕਸਾਨ ਹੋਇਆ ਤਾਂ ਕੇਵਲ ਸਾਡੀ ਫੁੱਟ ਨਾ ਹੋਣੀ, ਤਾਂ ਸਾਨੂੰ ਕੋਈ ਹਰਾ ਨਹੀਂ ਸਕਦਾ। ਤੇ ਕਿਸੇ ਨੇ ਲਿਖਿਆ, ਦਾਲ ਦਲੀ ਹੋਈ ਰਿੰਨ੍ਹਣ ਦੇ ਕੰਮ ਆਵੇ, ਦਾਲ ਦਲੀ ਹੋਈ ਰਿੰਨ੍ਹਣ ਦੇ ਕੰਮ ਆਵੇ, ਜੇਕਰ ਬੀਜੀਏ ਫੇਰ ਨਹੀਂ ਉੱਗ ਸਕਦੀ। ਦੋ ਧੜਿਆਂ ਤੇ ਰਹਿ ਕੇ ਖਾਲਸਾ ਜੀ ਕਦੇ ਵੈਰੀ ਤੇ ਤੜੀ ਨਹੀਂ ਪੁੱਗ ਸਕਦੀ। ਏਕਾ ਕੁੱਲੀਆਂ ਨੂੰ ਸਵਰਗ ਬਣਾ ਦਿੰਦਾ, ਢਾਹ ਦਿੰਦੀ ਏ ਫੁੱਟ ਚੁਬਾਰਿਆਂ ਨੂੰ। ਚੱਪੂ ਦੋਵੇਂ ਜੇਕਰ ਮਜ਼ਬੂਤ ਹੋਣ, ਚੰਮ ਲੈਂਦੀ ਏ ਕਿਸ਼ਤੀ। ਆਓ ਪਿਆਰਿਓ, ਇਹ ਇਹ ਬੇਨਤੀ ਜ਼ਰੂਰ ਪ੍ਰਵਾਨ ਕਰੋ, ਕਿਉਂਕਿ ਸੰਗਤਾਂ ਦਾ ਹੜ੍ਹ ਨਾਲ ਪਦਾਰਥਾਂ ਦਾ ਹੜ੍ਹ ਇਹ ਇਸੇ ਤਰ੍ਹਾਂ ਪਿੱਛੋਂ ਜਾਰੀ ਰਹਿਣਾ। ਸਾਡੇ ਖਾਸ ਕਰਕੇ ਲੀਡਰ ਸਾਹਿਬਾਨਾਂ ਨੂੰ ਬੇਨਤੀ ਕਰਾਂਗਾ ਕਿ ਇਹ ਸਮਾਂ ਹੈ, ਕਿਉਂਕਿ ਇਹਨਾਂ ਨੇ ਅੱਗੇ ਵੀ ਕਈ ਵਾਰਾਂ ਚਾਲਾਂ ਚੱਲੀਆਂ ਨੇ, ਇਹਨਾਂ ਦੀਆਂ ਚਾਲਾਂ ਵਿੱਚ ਆ ਕੇ ਕਿਤੇ ਇਹ ਮੋਰਚਾ ਅਜਾਈਂ ਨਾ ਚਲਿਆ ਜਾਵੇ, ਇਹ ਮੇਰੇ ਖਿਆਲ ਬੜੀ ਮੁਸ਼ਕਲ ਆ ਜਾਣੀ ਹੈ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬਹੁਤ ਸਾਰੇ ਸਿੰਘ ਸਾਹਿਬਾਨ, ਜਥੇਦਾਰ ਸਾਹਿਬਾਨ ਆਏ ਨੇ, ਉਹਨਾਂ ਦੀ ਹਾਜ਼ਰੀ ਪ੍ਰਵਾਨ ਕਰਨੀ। ਸਿੰਘ ਸਾਹਿਬ ਬਾਬਾ ਬਲਵੀਰ ਸਿੰਘ ਜੀ, ਛਿਆਨਵੇਂ ਕਰੋੜੀ ਮੁਖੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ, ਉਹਨਾਂ ਦੀ ਹਾਜ਼ਰੀ ਪ੍ਰਵਾਨ ਕਰਨੀ ਤੇ ਫਤਿਹ ਢਿੱਲੀ ਨਹੀਂ ਬਣਾਉਣੀ। ਜੇ ਢਿੱਲੀ ਬਣਾਈ ਤਾਂ ਮੈਂ ਮੈਕ ਨਹੀਂ ਛੱਡਣਾ। ਆ ਜੇ ਅਗਲੇ ਬੁਲਾਰੇ ਸੁਣਨੇ ਨੇ ਤੇ ਇੱਕੇ ਵਾਰ ਕਹਿਣ ਤੇ ਗੱਜ ਕੇ ਫਤਿਹ ਬੁਲਾ ਦਿਓ, ਆਖੋ ਜੀ।
ਆ ਭਾਈ ਸਾਹਿਬ ਭਾਈ ਦਇਆ ਸਿੰਘ ਜੀ ਦੋ ਜੈਕਾਰੇ ਬੁਲਾਉਣਗੇ, ਤੁਸੀਂ ਬੁਲੰਦ ਆਵਾਜ਼ 'ਚ ਜਵਾਬ ਦਿਓ।
ਗੱਜ ਕੇ ਜੈਕਾਰੇ ਜਾਵੇ, ਫਤਿਹ ਪਾਵੇ ਬਾਬਾ ਜੱਸਾ ਸਿੰਘ ਆਹਲੂਵਾਲੀਆ ਨੂੰ ਪਾਵੇ, ਨਿਹਾਲ ਜਾਵੇ। ਗੱਜ ਕੇ ਜੈਕਾਰੇ ਜਾਵੇ, ਫਤਿਹ ਪਾਵੇ ਬਾਬਾ ਬਘੇਲ ਸਿੰਘ ਸਾਹਿਬ ਜੀ ਨੂੰ ਪਾਵੇ। ਗੁਰਮਰੇ ਅਕਾਲ ਤੇਗ ਤੇਗ ਫਤਿਹ।
ਕਿਸਾਨ ਵੀਰੋ, ਜਿੰਨੀਆਂ ਵੀ ਪੰਥ ਦੀਆਂ ਮਹਾਨ ਸ਼ਖਸੀਅਤਾਂ ਅੱਜ ਇਸ ਮੰਚ ਤੇ ਸਮੁੱਚੀ ਕਿਸਾਨੀ ਨੂੰ ਆਸ਼ੀਰਵਾਦ ਦੇਣ ਲਈ ਪਹੁੰਚੀਆਂ, ਸਭ ਦਾ ਕੋਟਨ ਕੋਟ ਧੰਨਵਾਦ। ਹੁਣ ਮੈਂ ਬੇਨਤੀ ਕਰੂੰਗਾ ਪੰਜਾਬੀ ਸੰਗੀਤ ਜਗਤ ਦੇ ਉੱਘੇ ਗਾਇਕ ਔਰ ਸਾਡੇ ਪਹਿਲੇ ਦਿਨ ਦੇ ਸਾਥੀ ਮਾਨਯੋਗ ਜੱਸ ਬਾਜਵਾ ਜੀ ਓਪਨ ਮੰਚ ਤੇ ਆਉਣਗੇ। ਉਹ ਸਟੇਜ ਦੀ ਅਗਲੀ ਕਾਰਵਾਈ ਅਗਲੀ ਕਾਰਵਾਈ ਜਿਹੜੀ ਸਟੇਜ ਦੀ ਆ, ਉਹ ਮੇਰੇ ਵੀਰ ਜਗਮੀਤ ਸਿੰਘ ਜੀ ਚੌਹਾਨ, ਉਹ ਹੁਸ਼ਿਆਰਪੁਰ ਦੇ। ਇੱਕ ਮਿੰਟ ਉਹਨੂੰ ਗੱਲ ਕਰ ਦਿਓ ਜੀ। ਜੈਕਾਰੇ ਵੱਜੇ ਬਹੁਤ ਥੋੜੇ ਵੱਖਰੇ ਜੈਕਾਰੇ ਸਾਰੇ ਪੰਥ ਦੇ ਸਾਹਮਣੇ।